ਦੱਸਿਆ ਗਿਆ ਨਾ, ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦੇ ਵਿੱਚ ਆਦੇਸ਼ ਕਰਕੇ ਬਣਾਈ ਜਿਹੜੀ ਕਮੇਟੀ ਹੈ, ਉਹ ਗੁੰਮਰਾਹ ਕਰ ਰਹੀ ਹੈ। ਇਹਦਾ ਸਿੱਧਮ ਸਿੱਧਾ ਮਤਲਬ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ। ਮੈਨੂੰ ਪਤਾ ਲੱਗਿਆ ਇੱਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਣੀ ਇਹ ਕਮੇਟੀ ਗੈਰ ਕਾਨੂੰਨੀ ਹੈ। ਕਿੱਡੀ ਕਮਾਲ ਦੀ ਗੱਲ ਹੈ। ਸਾਡੀ ਕਾਨੂੰਨੀ ਹੈ, ਭਾਰਤੀ ਕਾਨੂੰਨ ਤਹਿਤ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਬਣੀ ਹੈ, ਇਹ ਗੈਰ ਕਾਨੂੰਨੀ ਹੈ। ਕਿੱਡੀ ਹੈਰਾਨੀ ਦੀ ਗੱਲ ਹੈ। ਜਾਂ ਤਾਂ ਇਹ ਨਾ ਸਮਝ ਹੈ ਐਸੀਆਂ ਗੱਲਾਂ ਕਰਨ ਵਾਲੇ, ਤੇ ਜਾਂ ਫਿਰ ਇਹ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ੍ਹ ਗਏ ਨੇ। ਸਿੱਖ ਵਿਰੋਧੀ ਲਾਬੀ ਦੇ ਢਹੇ ਚੜ੍ਹ ਕੇ ਇਹੋ ਜਿਹੀਆਂ ਕੱਚੀਆਂ ਪਿੱਲੀਆਂ ਗੱਲਾਂ ਕਰ ਰਹੇ। ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਾਰੀ ਹੁਕਮ ਜਿਹੜਾ ਹੋਇਆ, ਉਸ ਮੁਤਾਬਕ ਬਣੀ ਕਮੇਟੀ ਤਾਂ ਗੈਰ ਕਾਨੂੰਨੀ ਹੋ ਗਈ, ਉਹ ਗੁੰਮਰਾਹ ਕਰਨ ਵਾਲੀ ਹੋ ਗਈ। ਇਹਨਾਂ ਦੀ ਕਾਨੂੰਨ ਮੁਤਾਬਕ ਹੋ ਗਈ ਤੇ ਸਿੱਧੇ ਰਾਹ ਪਾਉਣ ਵਾਲੀ ਵੀ ਹੋ ਗਈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਇੱਕ ਕਿਸਮ ਦਾ। ਫਰਕ ਸਿਰਫ ਇੰਨਾ ਹੈ ਕਿ ਚੁਰਾਸੀ ਦੇ ਵਿੱਚ ਇਮਾਰਤ ਨੂੰ ਢਾਇਆ ਸੀ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਡੈਮੇਜ ਕਰ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਡੈਮੇਜ ਕਰ ਰਹੇ ਨੇ।